ਅੱਜ ਸਾਡਾ ਜਲ, ਜੰਗਲ ਤੇ ਜ਼ਮੀਨ, ਜਿਸ ਦੇਸ਼ ਦਾ ਜਲ ਦਾ ਜੰਗਲ, ਜ਼ਮੀਨ ਦੇ ਉੱਤੇ ਕਾਰਪੋਰੇਟੀਏ ਲਗਾਤਾਰ ਹਮਲੇ ਕਰਦੇ ਆ ਰਹੇ ਆ। ਜਿਹੜੇ ਕਹਿੰਦੇ ਮੋਦੀ ਹੋਵੇ ਤੇ ਮੁਮਕਿਨ ਨਹੀਂ, ਪਰ ਉਹਦੀ ਧੌਣ ਤੇ ਗੋਡਾ ਰੱਖ ਕੇ ਉਹ ਕਾਲੇ ਕਾਨੂੰਨ ਰੱਦ ਕਰਾਏ। ਡੈਮ ਸੇਫਟੀ ਐਕਟ ਦੇ ਵਿੱਚ ਪੰਜਾਬ ਦੇ ਤਿੰਨ ਡੈਮ ਆਉਂਦੇ ਆ। ਹਿੰਦੁਸਤਾਨ ਦੇ ਪੰਜ ਹਜ਼ਾਰ ਦੋ ਸੌ ਦੋ ਡੈਮਾਂ ਦੇ ਉੱਤੇ ਵਲੀ ਕੰਧਾਰੀ ਬਹਿ ਗਿਆ, ਵਲੀ ਕੰਧਾਰੀ। ਤੇਤੀ ਪਰਸੈਂਟ ਉੱਤੇ ਉਹਨਾਂ ਦਾ ਕਬਜ਼ਾ ਕਰਵਾਇਆ ਜਾ ਰਿਹਾ। ਉਹ ਯਾਰੋ, ਪੰਜਾਬ ਬੜਾ ਛੋਟਾ ਜਿਹਾ ਦੇਸ਼ ਹੈ ਪਾਸਲਾ ਜੀ, ਦੇਸ਼ ਨਹੀਂ ਸੂਬਾ ਬੜਾ ਛੋਟਾ ਜਿਹਾ। ਇੱਕ ਸੌ ਪੰਜ ਲੱਖ ਏਕੜ ਦੀ ਜ਼ਮੀਨ ਆ ਜਿਹੜੀ ਉਪਜਾਊ ਜ਼ਮੀਨ, ਜਿਹਦੇ ਉੱਤੇ ਸਾਡੀਆਂ ਫਸਲਾਂ ਤਿੰਨ ਤਿੰਨ ਦੋ ਦੋ ਹੁੰਦੀਆਂ ਨੇ, ਉਹਦੇ ਉੱਤੇ ਮੋਦੀ ਸਰਕਾਰ ਆਨੇ ਬਹਾਨੇ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਜਦੋਂ ਪਿੰਡ ਉੱਜੜ ਗਏ, ਧਰਤੀ ਉੱਜੜ ਗਈ, ਦੁਕਾਨਾਂ ਉੱਜੜ ਗਈਆਂ, ਕਾਰੋਬਾਰ ਉੱਜੜ ਗਿਆ, ਤੇ ਰੋਟੀ ਕਿੱਥੋਂ ਲੱਭਣੀ ਅਸੀਂ? ਵਾਲੇ ਆਲੂ ਆਂਦੇ, ਕਿਸਾਨ ਆਂਦਾ ਮੈਨੂੰ ਪੰਦਰਾਂ ਰੁਪਈਏ ਦੇ ਦਿਓ, ਉਹ ਮੈਨੂੰ ਮਟਰਾਂ ਦੇ ਪੰਦਰਾਂ ਰੁਪਈਏ ਦੇ ਦਿਓ, ਉਹ ਮੈਨੂੰ ਗੋਭੀ ਦੇ ਪੰਦਰਾਂ ਰੁਪਈਏ ਦੇ ਦਿਓ। ਸਾਰਾ ਸਾਲ ਲੋਕਾਂ ਨੂੰ ਵੀਹ ਬਾਈ ਰੁਪਈਏ ਦਿਓ। ਇਹ ਸਾਡੇ ਕੋਲ ਸਮਝਾਇਆ ਨਹੀਂ ਗਿਆ ਅਜੇ, ਅਜੇ ਮਜ਼ਦੂਰਾਂ ਨੂੰ ਸਮਝਾਇਆ ਨਹੀਂ ਗਿਆ, ਅਜੇ ਇਹ ਕਿਸਾਨਾਂ ਨੂੰ ਸਮਝਾ ਨਹੀਂ ਸਕੇ ਵੀ ਇਹ ਜਿਹੜੀ ਐਮ ਐਸ ਪੀ ਆ ਇਹ ਲੋਕਾਂ ਦੇ ਪੱਖ ਵਿੱਚ ਆ। ਤਰਨ ਤਾਰਨ ਵਾਲਿਓ, ਤੁਹਾਨੂੰ ਮੈਂ ਥਾਪੜੇ ਦਿੰਨਾ, ਲੁੱਟਿਆ ਗਿਆ ਲੋਕਾਂ ਦਾ ਝੋਨਾ, ਉਹ ਤੁਸਾਂ ਬਚਾਇਆ। Senior government girls high school ਦੇ ਵਿੱਚ ਉਹਨਾਂ ਨੂੰ ਗੇਟ ਤੋਂ ਬਾਹਰ ਚੁੱਕ ਕੇ ਲੈ ਗਏ ਮਸ਼ਟੰਡੇ। ਇੱਕ ਤੇ ਛੁੱਟ ਗਈ, ਦੂਜੀ ਦਾ ਤਿੰਨਾਂ ਜਾਣਿਆਂ ਨੇ ਜਾ ਕੇ ਜਲੰਧਰ ਦੇ ਵਿੱਚ ਬਲਾਤਕਾਰ ਕੀਤਾ। ਕੋਈ ਪੁੱਛਦਾ ਨਹੀਂ ਕਿਸੇ ਨੂੰ। ਸੋ ਮੈਂ ਤਾਂ ਦੱਸਣ ਦੀ ਕਰਦਾ, ਇਹ ਮਾਨ ਸਰਕਾਰ ਦਾ ਕੋਈ ਕਾਨੂੰਨ, ਕੋਈ ਲਾ ਐਂਡ ਆਰਡਰ, ਸਾਰੇ ਐਮ ਐਲ ਏ, ਸਾਰੀ ਮਸ਼ੀਨਰੀ ਪੈਸੇ ਇਕੱਠੇ ਕਰਨ ਤੇ ਲੱਗੀ ਹੈ। ਸਾਥੀਓ, ਪਹਿਲਾਂ ਪਿੱਛੋਂ ਤੱਕ ਆਵਾਜ਼ ਜਾਂਦੀ ਆ, ਠੀਕ ਆ। ਤੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਜਵਾਨ ਕਰਨਾ ਚਾਹੁੰਦਾ, ਕਿਉਂਕਿ ਜਿਹੜੀ ਜੇ ਪੀ ਐਮ ਓ ਆ ਉਹ ਜਵਾਨ ਹੋ ਗਈ ਵੀਹਾਂ ਸਾਲਾਂ ਦੀ। ਸੋ ਇਸ ਕਰਕੇ ਵੇਹਨੇ ਵੀ ਤੁਹਾਡੇ 'ਚ ਕਿੰਨਾ ਕੁ ਜ਼ੋਰ ਆ, ਕਿੰਨਾ ਕੁ ਤਕੜਾ ਤੁਸੀਂ ਨਾਅਰਾ ਲਾਉਂਦੇ ਜੇ। ਕਾਰਪੋਰੇਟ ਪੱਖੀ ਫਿਰਕੂ ਫਾਸ਼ੀਵਾਦ ਮੋਦੀ ਸਰਕਾਰ ਮੁਰਦਾਬਾਦ। ਕਾਰਪੋਰੇਟ ਪੱਖੀ ਫਿਰਕੂ ਫਾਸ਼ੀਵਾਦ ਮੋਦੀ ਸਰਕਾਰ ਮੁਰਦਾਬਾਦ। ਜ਼ੋਰ ਦੀ ਲਾਓ, ਜੇ ਪੀ ਐਮ ਓ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ।
ਅੱਜ ਆਰ ਐਸ ਐਸ ਦੀ ਵਿਚਾਰਧਾਰਾ ਤੇ ਕੰਮ ਕਰਦੀ ਮੋਦੀ ਸਰਕਾਰ ਲੋਕਾਂ ਦੇ ਉੱਤੇ ਬਹੁਤ ਪੱਖੀ ਹਮਲੇ ਸ਼ੁਰੂ ਕਰਤੇ ਆ। ਬਹੁਤ ਸਾਥੀ ਸਾਡੇ ਬੋਲ ਗਏ ਆ। ਮੈਂ ਦੱਸਣਾ ਚਾਹੁੰਦਾ ਵੀ ਸਾਡਾ ਦੇਸ਼ ਖੇਤੀਬਾੜੀ ਦਾ ਦੇਸ਼ ਹੈ। ਦੁਨੀਆ ਦੇ ਵਿੱਚ ਅਮਰੀਕਾ ਤੋਂ ਛੱਡ ਕੇ ਦੂਜੇ ਨੰਬਰ ਤੇ ਸਾਡੇ ਕੋਲ ਜ਼ਮੀਨ ਆ, ਉਪਜਾਊ ਆ, ਜਿਹੜੀ ਖੇਤੀ ਪੈਦਾ ਕਰ ਕਰਦੀ ਹੈ। ਪਰ ਉਹਦੇ ਉੱਤੇ ਅੱਜ ਇਹ ਕਾਰਪੋਰੇਟੀਏ ਜਿਹੜੇ ਮੋਦੀ ਦੇ ਯਾਰ ਆ, ਉਹਨਾਂ ਨੇ ਚੌਤਰਫਾ ਹਮਲਾ ਕਰ ਦਿੱਤਾ। ਇਹ ਮੋਦੀ ਕੋਲੋਂ ਪਾਸ ਕਰਵਾ ਲਿਆ ਵੀ ਹਿੰਦੁਸਤਾਨ ਦੀ ਤੇਤੀ ਪਰਸੈਂਟ ਧਰਤੀ ਕਾਰਪੋਰੇਟੀਆਂ ਨੂੰ ਦਿੱਤੀ ਜਾਵੇਗੀ। ਉਹਦੇ ਅਧੀਨ ਹੀ ਸਾਰੇ ਕੰਮ ਹੋ ਰਹੇ ਆ। ਇਹਦੇ ਨਾਲ ਦੀ ਨਾਲ ਅੱਜ ਸਾਡਾ ਜਲ, ਜੰਗਲ ਤੇ ਜ਼ਮੀਨ, ਜਿਸ ਦੇਸ਼ ਦਾ ਜਲ, ਜਿਹਦਾ ਜੰਗਲ, ਵਾਤਾਵਰਣ ਮੇਰਾ ਭਾਵ ਆ, ਜ਼ਮੀਨ ਦੇ ਉੱਤੇ ਕਾਰਪੋਰੇਟੀਏ ਲਗਾਤਾਰ ਹਮਲੇ ਕਰਦੇ ਆ ਰਹੇ ਆ। ਆ ਛੱਤੀਸਗੜ੍ਹ, ਇੱਧਰ ਸਾਰੇ ਸੂਬਿਆਂ 'ਚ ਦੱਖਣ ਵੱਲ ਵੇਖੋ, ਉਹ ਅੱਜ ਸਾਡੇ ਜੰਗਲ ਨੂੰ ਤਬਾਹ ਕਰ ਰਹੇ ਆ। ਕਿਉਂ ਕਰ ਰਹੇ ਆ? ਜੰਗਲ ਦੇ ਥੱਲੇ ਪਾਸਲਾ ਜੀ ਹਮੇਸ਼ਾ ਦੱਸਦੇ ਆ, ਬੜੇ ਬੜੇ ਖਜ਼ਾਨੇ ਉਹ ਲੁੱਟਣੇ ਚਾਹੁੰਦੇ ਆ। ਅਸੀਂ ਇੱਕ ਸਾਲ ਇੱਕ ਮਹੀਨਾ ਤੇਰਾਂ ਦਿਨ ਦਿੱਲੀ ਦੀਆਂ ਬਰੂਹਾਂ ਤੇ ਲੜ ਕੇ ਆਏ ਸਾਂ। ਜਿਹੜੇ ਕਹਿੰਦੇ ਮੋਦੀ ਹੋਵੇ ਤੇ ਮੁਮਕਿਨ ਨਹੀਂ, ਪਰ ਉਹਦੀ ਧੌਣ ਤੇ ਗੋਡਾ ਰੱਖ ਕੇ ਉਹ ਕਾਲੇ ਕਾਨੂੰਨ ਰੱਦ ਕਰਾਏ ਸੀ। ਪਰ ਉਹ ਲਗਾਤਾਰ ਉਹਨੂੰ ਪੰਜਾਬ ਬਹੁਤ ਰੜਕਦਾ। ਇਹ ਸਾਡੇ ਗੁਰੂਆਂ ਪੀਰਾਂ ਦੀ, ਬਾਬੇ ਨਾਨਕ ਦੀ, ਗੁਰੂ ਗੋਬਿੰਦ ਸਿੰਘ ਦੀ, ਸ਼ਹੀਦਾਂ ਦੀ ਧਰਤੀ ਆ। ਇਹ ਉਹਨੂੰ ਚੁੱਭਦੀ ਬੜੀ ਆ। ਸਾਡਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਹ ਨਹੀਂ ਚਾਹੁੰਦਾ। ਸੋ ਅੱਜ ਇਸ ਕਰਕੇ ਸਾਡਾ ਉਹਨੇ ਸੱਤਾਂ ਦਿਨਾਂ ਬਾਅਦ ਜਦੋਂ ਦਿੱਲੀਓਂ ਚੱਲੇ ਅਸੀਂ ਦਰਬਾਰ ਸਾਹਿਬ ਪਹੁੰਚੇ, ਮੱਥਾ ਟੇਕਣ ਤੋਂ ਬਾਅਦ ਕੀ ਹੋਇਆ? ਸਾਡੇ ਪਾਣੀ ਤੇ ਕੰਟਰੋਲ ਕਰ ਲਿਆ, ਯਾਨੀ ਡੈਮ ਸੇਫਟੀ ਐਕਟ ਬਣਾ ਲਿਆ। ਉਹ ਡੈਮ ਸੇਫਟੀ ਐਕਟ ਦੇ ਵਿੱਚ ਪੰਜਾਬ ਦੇ ਤਿੰਨ ਡੈਮ ਆਉਂਦੇ ਆ। ਹਿੰਦੁਸਤਾਨ ਦੇ ਪੰਜ ਹਜ਼ਾਰ ਦੋ ਸੌ ਦੋ ਡੈਮਾਂ ਦੇ ਉੱਤੇ ਵਲੀ ਕੰਧਾਰੀ ਬਹਿ ਗਿਆ, ਵਲੀ ਕੰਧਾਰੀ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਆਪਣੇ ਨਾਲ ਸਿੱਖ ਲੈ ਕੇ, ਸਿੱਖ ਇਹ ਨਹੀਂ ਹੁੰਦੇ ਵੀ ਜਿੰਨਾ ਵਾਲ ਹੀ ਰੱਖੇ ਹੁੰਦੇ ਆ। ਜਦੋਂ ਲਾਲ ਅੱਖਾਂ ਕੱਢ ਕੇ ਬਾਬਾ ਨਾਨਕ ਕੌੜਾ ਬੜਾ ਸੀਗਾ, ਉਹਦੇ ਕੋਲੋਂ ਜਦੋਂ ਜਲ ਲਿਆ, ਅੱਜ ਵੀ ਜਿਹੜੀ ਸਾਡੀ ਜੇ ਪੀ ਐਮ ਓ ਆ, ਅਸੀਂ ਹੋ ਰਿਆ, ਅੱਜ ਸਾਡੇ ਫੇਰ ਸਾਡੇ ਪਾਣੀ ਦੇ ਉੱਤੇ ਕਬਜ਼ਾ ਹੋ ਗਿਆ। ਉਹਦੀ ਲੜਾਈ ਸਾਰੇ ਦੇਸ਼ ਵਿੱਚ ਇੱਕ ਦੂਜੇ ਸੂਬਿਆਂ ਦੇ ਨਾਲ ਉਹ ਕਰਵਾ ਰਹੇ ਆ। ਸਾਡੀ ਹਰਿਆਣੇ ਨਾਲ ਕੋਈ ਲੜਾਈ ਨਹੀਂ, ਸਾਡੀ ਲੜਾਈ ਆ ਇਹ ਜਿਹੜੇ ਡੈਮ ਸੇਫਟੀ ਐਕਟ ਬਣਾਏ ਆ ਉਹ ਰੱਦ ਕੀਤੇ ਜਾਣ। ਪਾਣੀਆਂ ਦਾ ਜਿਹੜੀ ਵੰਡ ਆ, ਅਸੀਂ ਕੋਈ ਹਰਿਆਣੇ ਨੂੰ ਅਸੀਂ ਦੇਣਾ ਚਾਹੁੰਦੇ ਪਾਣੀ, ਕੋਈ ਐਸੀ ਗੱਲ ਨਹੀਂ, ਪਰ ਉਹਦੀ ਦਰਿਆਵਾਂ ਦੇ ਪ੍ਰਿੰਸੀਪਲ ਦੇ ਉੱਤੇ ਵੰਡ ਹੋਵੇ, ਹੋਰਨਾਂ ਸੂਬਿਆਂ ਦੀ ਹੋਈ ਆ। ਸੋ ਇਸ ਕਰਕੇ ਮੈਂ ਤਾਂ ਗੱਲ ਕੀਤੀ ਸੀ ਵੀ ਸਾਡੇ ਪਾਣੀ ਤੇ ਉਹਨੇ ਅੱਖ ਰੱਖ ਲਈ ਆ। ਪਾਣੀ ਤੋਂ ਬਗੈਰ ਬੰਦਾ ਚਾਰ ਦਿਨ ਨਹੀਂ ਕੱਢ ਸਕਦਾ। ਪਾਣੀ ਵਾਸਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਇਹਦੋਂ ਵੱਡਾ ਅੰਮ੍ਰਿਤ ਕੋਈ ਨਹੀਂਗਾ, ਇੱਕ ਬੂੰਦ ਵੀ ਸਮੁੰਦਰ 'ਚ ਨਹੀਂ ਜਾਣੀ ਚਾਹੀਦੀ। ਦੂਸਰੇ ਬੰਨੇ ਸਾਡੀ ਜ਼ਮੀਨ ਆ, ਅੱਜ ਇਹ ਕਾਰਪੋਰੇਟ ਘਰਾਣੇ ਮੋਦੀ ਦੀ ਅਗਵਾਈ ਦੇ ਵਿੱਚ ਜਿੰਨੇ ਸਾਮਰਾਜ ਨਾਲ ਜੱਫੀਆਂ ਪਾਈਆਂ ਮੋਦੀ ਨੇ, ਸਾਰੀ ਦੁਨੀਆ ਦੇ ਵਿੱਚ ਜ਼ਮੀਨ ਦੇ ਉੱਤੇ ਕਬਜ਼ਾ ਕਰਨਾ ਚਾਹੁੰਦੇ। ਕਬਜ਼ਾ ਕਰਕੇ ਕਰਨਾ ਕੀ ਚਾਹੁੰਦੇ ਆ? ਆ ਸਾਥੀਓ ਸੁਣ ਲਓ, ਉਹ ਸਾਡੀ ਪੈਦਾਵਾਰ ਤੋਂ ਲੈ ਕੇ ਸਾਡੇ ਮੂੰਹ 'ਚ ਜਿਹੜੀ ਬੁਰਕੀ ਦਿੰਦੀ ਆ ਉਹਦੇ ਤੱਕ ਕਬਜ਼ਾ ਕਰਨਾ ਚਾਹੁੰਦੇ ਆ, ਜਿਹਨੂੰ ਫੂਡ ਚੇਨ ਅੰਗਰੇਜ਼ੀ 'ਚ ਕਹਿੰਦੇ ਆ। ਖਾਣ ਪੀਣ ਦੀ ਜਿਹੜੀ ਪ੍ਰਣਾਲੀ ਆ ਉਹ ਸਾਰੀ ਦੀ ਸਾਰੀ ਆਪਣੇ ਹੱਥ 'ਚ ਕੰਟਰੋਲ ਕਰਕੇ, ਜਦੋਂ ਪਾਣੀ ਹੱਥ 'ਚ ਕੰਟਰੋਲ ਕਰ ਲਿਆ, ਸਾਡੀ ਜ਼ਮੀਨ ਦੀ ਪੈਦਾਵਾਰ ਤੇ ਕੰਟਰੋਲ ਕਰ ਲਿਆ, ਹੌਲੀ ਹੌਲੀ ਉਹ ਜ਼ਮੀਨਾਂ ਵੀ, ਮੈਂ ਪਹਿਲਾਂ ਜਿਸ ਤਰ੍ਹਾਂ ਜ਼ਿਕਰ ਕੀਤਾ ਮੈਂ ਦੋਹਰ ਨਹੀਂ ਕਰਦਾ, ਤੇਤੀ ਪਰਸੈਂਟ ਉੱਤੇ ਉਹਨਾਂ ਦਾ ਕਬਜ਼ਾ ਕਰਵਾਇਆ ਜਾ ਰਿਹਾ। ਉਹ ਯਾਰੋ ਪੰਜਾਬ ਬੜਾ ਛੋਟਾ ਜਿਹਾ ਦੇਸ਼ ਹੈ ਪਾਸਲਾ ਜੀ, ਦੇਸ਼ ਨਹੀਂ ਸੂਬਾ ਬੜਾ ਛੋਟਾ ਜਿਹਾ, ਇੱਕ ਸੌ ਪੰਜ ਲੱਖ ਏਕੜ ਦੀ ਜ਼ਮੀਨ ਆ ਜਿਹੜੀ ਉਪਜਾਊ ਜ਼ਮੀਨ, ਜਿਹਦੇ ਉੱਤੇ ਸਾਡੀਆਂ ਫਸਲਾਂ ਤਿੰਨ ਤਿੰਨ ਦੋ ਦੋ ਹੁੰਦੀਆਂ ਨੇ, ਉਹਦੇ ਉੱਤੇ ਮੋਦੀ ਸਰਕਾਰ ਆਨੇ ਬਹਾਨੇ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੀ ਹੈ। ਹੁਣ ਤੱਕ ਉਨੱਤੀ ਲੱਖ ਏਕੜ ਆ ਜਿਹੜੇ ਹੁਣ ਨਵੇਂ ਨਵੇਂ ਪ੍ਰੋਜੈਕਟ ਆਏ ਆ ਉਹਨਾਂ ਦੇ ਅਧੀਨ, ਜਾਓ ਲੋਕਾਂ ਨੂੰ ਦੱਸ ਦਿਓ, ਜਿਹੜਾ ਵੀਹ ਸੌ ਤੇਰਾਂ ਚ ਕਾਨੂੰਨ ਬਣਿਆ ਸੀ ਮਨਮੋਹਨ ਸਿੰਘ ਦੇ ਵਕਤ ਦੇ ਵਿੱਚ, ਸੱਤਰ ਪਰਸੈਂਟ ਕਿਸਾਨ ਕਹਿਣ ਫਿਰ ਉਹ ਜ਼ਮੀਨ ਐਕਵਾਇਰ ਹੁੰਦੀ ਸੀ। ਹੁਣ ਕਿਸੇ ਨੂੰ ਪੁੱਛਿਆ, ਕਿਸੇ ਨੂੰ ਪੁੱਛਿਆ?
ਆ ਚੁਤਾਲੀ ਸੌ ਚੌਂਹਠ ਏਕੜ ਜ਼ਮੀਨ, ਮੈਂ ਜਿੱਥੇ ਅੰਮ੍ਰਿਤਸਰ ਚੋਂ ਆਇਆ, ਰਾਜੇ ਸਾਂਸੀ ਦੇ ਨਾਲ ਵੀਹ ਇੱਕੀ ਪਿੰਡ ਆ, ਉਹਨਾਂ ਦੀ ਜ਼ਮੀਨ ਅਕਵਾਇਰ ਕਰ ਲਈ, ਉਹਨਾਂ ਨੂੰ ਪਤਾ ਹੀ ਨਹੀਂ। ਯਾਨੀ ਐਸੇ ਹਮਲੇ ਜਿਹੜੇ ਕੀਤੇ ਜਾ ਰਹੇ ਆ। ਆ ਲੁਧਿਆਣੇ ਦੇ ਵਿੱਚ ਲੋਕ ਲੜ ਰਹੇ ਆ, ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ, ਇਹ ਪ੍ਰਗਟ ਸਿੰਘ ਦਾ ਲੇਖ ਪੜੋ, ਬੱਤੀ ਪਿੰਡ ਉਜਾੜੇ ਜਾ ਰਹੇ ਆ। ਮੈਂ ਖਾਸ ਕਰਕੇ ਮਜ਼ਦੂਰ ਵੱਡੀ ਗਿਣਤੀ ਚ ਆਏ ਆ, ਉਹਨਾਂ ਨੂੰ ਮੈਂ ਸਮਝਾਉਣਾ ਚਾਹੁੰਦਾ, ਪਰ ਜਦੋਂ ਪਿੰਡ ਉੱਜੜ ਗਏ, ਧਰਤੀ ਉੱਜੜ ਗਈ, ਦੁਕਾਨਾਂ ਉੱਜੜ ਗਈਆਂ, ਕਾਰੋਬਾਰ ਉੱਜੜ ਗਿਆ, ਤੇ ਰੋਟੀ ਕਿੱਥੋਂ ਲੱਭਣੀ ਅਸੀਂ? ਸੋ ਇਸੇ ਕਰਕੇ ਆ jpmo ਅਸੀਂ ਬੜਾ ਪਹਿਲਾਂ ਦਾ ਫੈਸਲਾ ਕੀਤਾ ਵੀ ਲੋਕਾਂ ਦੇ ਇਕੱਠੇ ਹੋਣ ਤੋਂ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਬੋਲੋ, ਅੱਗੇ ਆਓ, ਅੱਗੇ ਆਓ। ਸੋ ਇਸ ਕਰਕੇ ਇਸ ਜ਼ਮੀਨ ਨੂੰ, ਧਰਤੀ ਮਾਤਾ ਨੂੰ, ਸਾਡੇ ਪੌਣ ਨੂੰ, ਪਾਣੀ ਨੂੰ ਅੱਜ ਬਚਾਉਣ ਦੀ ਲੋੜ ਆ। ਅਜੇ ਇੱਥੇ ਬਸ ਨਹੀਂ ਆ। ਮੈਨੂੰ ਹੁਣੇ ਫੋਨ ਰਾਜੇਵਾਲ ਦਾ ਆਇਆ ਸੀ ਵੀ ਉੱਥੇ ਕਹਿ ਦਿਓ ਸੱਠ ਪਰਸੈਂਟ ਜ਼ਮੀਨ ਬਹੁਤ ਛੇਤੀ ਪੰਜਾਬ ਦੀ ਖਾਣ ਵਾਲੇ ਹੋ। ਵੱਖਰੇ ਵੱਖਰੇ ਪ੍ਰੋਜੈਕਟਾਂ ਦੇ ਵਿੱਚ ਉਹ ਚਾਹੁੰਦੇ ਆ ਵੀ ਜਿਹੜੀ ਗੱਲ ਤੇ ਪੰਜਾਬ ਆਕੜਦਾ, ਅਸੀਂ ਵੱਡੀ ਜਿਹੜਾ ਸਾਡਾ ਫੂਲ ਹੈ, ਪੂਲ ਜਿਹੜਾ ਸਾਡੇ ਦੇਸ਼ ਦਾ, ਉਹਦੇ 'ਚ ਵੀਹ ਬਾਈ ਪਰਸੈਂਟ ਅਸੀਂ ਕਣਕ ਪਾਉਂਦੇ ਹਾਂ, ਇਹਦੋਂ ਜ਼ਿਆਦਾ ਅਸੀਂ ਚੌਲ ਦਿੰਦੇ ਹਾਂ, ਹੋਰ ਚੀਜ਼ਾਂ ਦਿੰਦੇ ਹਾਂ। ਉਹਦੇ ਬਾਵਜੂਦ ਇੱਕ ਮੈਂ ਗੱਲ ਤੇ ਜ਼ੋਰ ਲਾਉਣਾ ਚਾਹੁੰਦਾ, ਪੰਜਾਬ ਨੂੰ ਅਣਗੌਲਿਆ ਕੀਤਾ ਜਾ ਰਿਹਾ। ਅੱਜ ਅਖਬਾਰਾਂ 'ਚ ਆਇਆ ਵੀ ਜਿਹੜੀ ਸਰਕਾਰ ਭਾਰਤ ਦੀ ਆ, ਉਹ ਦੋ ਲੱਖ ਸੱਤ ਹਜ਼ਾਰ ਕਰੋੜ ਰੁਪਈਆ ਹੀ ਸਾਰਾ ਸਾਲ ਚ ਖਰੀਦਦੀ ਆ, ਹਾੜੀ ਤੇ ਸਾਉਣੀ। ਬਹੁਤ ਲੋਕਾਂ ਨੂੰ ਦੱਸਣ ਦੀ ਲੋੜ ਆ, ਦੋ ਲੱਖ ਸੱਤ ਹਜ਼ਾਰ ਕਰੋੜ ਰੁਪਈਆ ਜਾਂਦਾ ਨਹੀਂ, ਰਿਵੋਲਵਿੰਗ ਫੰਡ ਆ, ਉਹ ਫੇਰ ਸਰਕਾਰ ਕੋ ਆ ਜਾਂਦਾ। ਅਸੀਂ ਇਹ ਕਹਿਣਾ ਚਾਹੁੰਦੇ ਆ, ਆ ਬੀਬੀਆਂ ਮੇਰੀਆਂ ਬੈਠੀਆਂ, ਇਹਨਾਂ ਹੋਰ ਮਹੀਨੇ ਨੂੰ ਆਲੂ ਕਿੰਨੇ ਦੇ ਲੈਣੇ ਆ? ਉਹ ਜੇ ਆਲੂਆਂ ਦਾ ਭਾਅ ਸਾਹਮਣੇ ਬੈਠੇ ਗੁਰਮੇਸ਼ ਸੋਣੀ ਆਲੂ ਲਾਉਂਦੇ ਆ, ਹੋਰ ਸਾਥੀ ਬੈਠੇ ਤਰਨ ਤਾਰਨ ਵਾਲੇ, ਆਲੂ ਆਂਦੇ, ਕਿਸਾਨ ਆਂਦਾ ਮੈਨੂੰ ਪੰਦਰਾਂ ਰੁਪਈਏ ਦੇ ਦਿਓ, ਉਹ ਮੈਨੂੰ ਮਟਰਾਂ ਦੇ ਪੰਦਰਾਂ ਰੁਪਈਏ ਦੇ ਦਿਓ, ਉਹ ਮੈਨੂੰ ਗੋਭੀ ਦੇ ਪੰਦਰਾਂ ਰੁਪਈਏ ਦੇ ਦਿਓ, ਸਾਰਾ ਸਾਲ ਲੋਕਾਂ ਨੂੰ ਵੀਹ ਬਾਈ ਰੁਪਈਏ ਦਿਓ। ਇਹ ਸਾਡੇ ਕੋਲ ਸਮਝਾਇਆ ਨਹੀਂ ਗਿਆ ਅਜੇ, ਅਜੇ ਮਜ਼ਦੂਰਾਂ ਨੂੰ ਸਮਝਾਇਆ ਨਹੀਂ ਗਿਆ, ਅਜੇ ਇਹ ਕਿਸਾਨਾਂ ਨੂੰ ਸਮਝਾ ਨਹੀਂ ਸਕੇ ਵੀ ਇਹ ਜਿਹੜੀ ਐਮ ਐਸ ਪੀ ਆ, ਇਹ ਲੋਕਾਂ ਦੇ ਪੱਖ ਵਿੱਚ ਆ। ਇਹ ਜਿੱਦਣ ਮਾਨ ਸਰਕਾਰ ਆਈ ਸੀ, ਆਂਦਾ ਸੀ ਮੈਂ ਤੁਹਾਡੀਆਂ ਦਾਲਾਂ ਖਰੀਦੂੰਗਾ। ਤਾਂ ਸਾਥੀ ਖਲੋ ਗਏ ਆ। ਕੋਈ ਪਰਸੋਂ ਦੀ ਗੱਲ ਆ, ਆ ਤਰਨ ਤਾਰਨ ਵਾਲੇ ਹੱਥ ਖੜੇ ਕਰੋ, ਆਏ ਜੇ ਕੋਈ ਚਾਰ ਬੰਦੇ ਤਰਨ ਤਾਰਨ ਤੋਂ। ਮੱਕੀ ਦਾ ਭਾਅ ਚੌਵੀ ਸੌ, ਸੋਲਾਂ ਸੌ ਚਾਲੀ ਰੁਪਈਏ ਵਿਕੀ ਹੈ। ਵਿਕੀ ਕਿ ਨਹੀਂ ਵਿਕੀ ਮੈਨੂੰ ਦੱਸ ਦਿਓ। ਕੋਈ ਮੈਂ ਗੱਲ ਸਟੇਜ ਤੋਂ ਗਲਤ ਨਹੀਂ ਕਰ ਰਿਹਾ। ਆ ਕੋਈ ਜੇ ਲੁਧਿਆਣੇ ਤੋਂ ਸਾਥੀ ਆਇਆ ਵਾ, ਮੂੰਗੀ ਦਾ ਭਾਅ ਸਤਾਸੀ ਸੌ ਅਠਾਹਠ ਰੁਪਈਏ ਕੁਇੰਟਲ ਆ, ਪਰ ਮੂੰਗੀ ਨੂੰ ਛੇ ਹਜ਼ਾਰ ਚ ਨਹੀਂ ਪੁੱਛਦਾ ਕੋਈ। ਇਹ ਮੈਂ ਤਾਂ ਦੱਸਣ ਦਾ ਯਤਨ ਕਰ ਰਿਹਾ, ਸਟੇਜ ਸੈਕਟਰੀ ਨੂੰ ਬੇਨਤੀ ਕਰਦਾ, ਇੱਕ ਮਿੰਟ ਵਧਾਊਂਗਾ। ਓਏ ਪੰਜਾਬ ਸਿਰ ਕਰਜ਼ਾ ਜਾਂ ਸਾਡੇ ਦੇਸ਼ 'ਚ ਕਰਜ਼ਾ ਸਾਢੇ ਅਠਾਰਾਂ ਲੱਖ ਕਰੋੜ ਸਾਡੇ ਦੇਸ਼ ਦੇ ਸਿਰ ਕਿਸਾਨਾਂ ਸਿਰ ਕਰਜ਼ਾ ਵਾ। ਮੈਂ ਨਾ ਪਿਛਲੇ ਪੰਦਰਾਂ ਸਾਲਾਂ ਦਾ ਪ੍ਰੋਫੈਸਰ ਸਾਹਿਬ ਜੈਪਾਲ ਜੀ ਅੰਕੜੇ ਕੱਢ ਲਓ, ਤੁਹਾਡੇ ਲੇਖ ਵੀ ਆਏ ਆ। ਜਿੰਨਾ ਐਮ ਐਸ ਪੀ ਲੋਕਾਂ ਨੂੰ ਘੱਟ ਮਿਲਿਆ ਵਾ ਵੀਹ ਲੱਖ ਕਰੋੜ। ਕਰਜ਼ਾ ਕਿੰਨਾ ਸਾਰਾ ਹੁਣ ਤੱਕ ਜਦੋਂ ਦਾ ਦੇਸ਼ ਆਜ਼ਾਦ ਹੋਇਆ ਅਠਾਰਾਂ ਲੱਖ ਪੰਜਾਹ ਹਜ਼ਾਰ ਕਰੋੜ। ਇਸੇ ਤਰ੍ਹਾਂ ਪੰਜਾਬ ਸਿਰ ਜਿਹੜਾ ਕਰਜ਼ਾ ਵਾ ਕਿਸਾਨਾਂ ਦੇ ਸਿਰ ਕੋ ਤਕਰੀਬਨ ਡੇਢ ਲੱਖ ਕਰੋੜ ਦਾ ਕਰਜ਼ਾ ਵਾ। ਉਹ ਮੈਂ ਕਹਿੰਦਾ ਹਰ ਸਾਲ ਮੱਕੀ ਜਿੰਨੀ ਘੱਟ ਭਾਅ ਤੇ ਵਿਕਦੀ ਆ, ਜਿੰਨੀ ਮੂੰਗੀ ਘੱਟ ਭਾਅ ਤੇ ਵਿਕਦੀ ਆ, ਜਿੰਨਾ ਹੋਰ ਫਸਲਾਂ ਘੱਟ ਭਾਅ ਤੇ ਵਿਕਦੀਆਂ ਵਾ, ਉਹ ਪਿਛਲੇ ਸਾਲ ਤਰਨ ਤਾਰਨ ਵਾਲਿਓ ਤੁਹਾਨੂੰ ਮੈਂ ਥਾਪੜੇ ਦਿੰਨਾ, ਲੁੱਟਿਆ ਗਿਆ ਲੋਕਾਂ ਦਾ ਝੋਨਾ, ਉਹ ਤੁਸਾਂ ਬਚਾਇਆ। ਆਉਣ ਵਾਲੇ ਸਮੇਂ 'ਚ ਸਾਨੂੰ ਲੱਗਦਾ ਅਜਿਹੇ ਹਾਲਾਤ ਨਾ ਹੋਣ। ਅੱਜ ਲੋਕਾਂ ਨੂੰ ਦੱਸਣ ਦੀ ਲੋੜ ਆ, jpmo ਹੋਰ ਵੀ ਲੋਕਾਂ ਨਾਲ ਲਵੇਗੀ। ਇਹ ਬੜਾ ਵੱਡਾ ਇਕੱਠ, ਜਿੱਡਾ ਵੱਡਾ ਹਮਲਾ ਵਾ, ਉਸ ਹਮਲੇ ਦੇ ਅੱਗੇ ਓਡੀ ਵੱਡੀ ਸਾਡੀ ਤਿਆਰੀ ਚਾਹੀਦੀ ਆ। ਅਮਨ ਕਾਨੂੰਨ ਮੈਂ ਅਜਨਾਲੇ ਚੋਂ ਆਇਆ ਹੋਇਆ। ਉਨੱਤੀ ਤਰੀਕ ਨੂੰ ਦੋ ਸਗੀਆਂ ਭੈਣਾਂ ਪੜ੍ਹਨ ਆਈਆਂ senior government girls high school ਦੇ ਵਿੱਚ, ਉਹਨਾਂ ਨੂੰ ਗੇਟ ਤੋਂ ਬਾਹਰ ਚੁੱਕ ਕੇ ਲੈ ਗਏ ਮਿਸ਼ਟਨ ਦੇ। ਇੱਕ ਤੇ ਛੁੱਟ ਗਈ, ਦੂਜੀ ਦਾ ਤਿੰਨਾਂ ਜਾਣਿਆਂ ਨੇ ਜਾ ਕੇ ਜਲੰਧਰ ਦੇ ਵਿੱਚ ਬਲਾਤਕਾਰ ਕੀਤਾ। ਕੋਈ ਪੁੱਛਦਾ ਨਹੀਂ ਕਿਸੇ ਨੂੰ। ਸੋ ਮੈਂ ਤਾਂ ਦੱਸਣ ਦੀ ਕਰਦਾ, ਇਹ ਮਾਨ ਸਰਕਾਰ ਦਾ ਕੋਈ ਕਾਨੂੰਨ, ਕੋਈ ਲਾ ਐਂਡ ਆਰਡਰ ਸਾਰੇ ਐਮ ਐਲ ਏ, ਸਾਰੀ ਮਸ਼ੀਨਰੀ ਪੈਸੇ ਇਕੱਠੇ ਕਰਨ ਤੇ ਲੱਗੀ ਹੈ। ਸੋ ਇਸ ਕਰਕੇ ਆਓ, ਆਉਣ ਵਾਲੇ ਸਮੇਂ 'ਚ ਆਪਣੇ ਜਲ ਜੰਗਲ ਦੀ ਰਾਖੀ, ਆਪਣੀ ਜਵਾਨੀ ਦੀ ਰਾਖੀ, ਆਪਣੀ ਔਰਤਾਂ ਦੀ ਰਾਖੀ, ਸਾਡੀ ਭੈਣ ਬੋਲ ਗਈ ਆ, ਇਹਦੇ ਲਈ ਸਾਨੂੰ ਬਹੁਤ ਵੱਡੇ ਪੱਧਰ ਤੇ ਤਿਆਰੀ ਰੱਖਣੀ ਚਾਹੀਦੀ ਆ। ਜਿਹੜੇ ਆਉਣ ਵਾਲੇ ਪ੍ਰੋਗਰਾਮ ਹੋਣਗੇ, ਉਹਨਾਂ ਦੇ ਵੱਧ ਚੜ੍ਹ ਕੇ ਹਿੱਸਾ ਪਾਓ। ਨੌ ਜੁਲਾਈ ਦੀ ਹੜਤਾਲ, ਬੜੇ ਲੋਕ ਕਹਿੰਦੇ ਤੁਸੀਂ ਹੜਤਾਲਾਂ ਕਰੀ ਜਾਂਦੇ ਜੇ। ਇਹ ਹੜਤਾਲ ਕਾਹਦੇ ਲਈ ਸਾਥੀ ਦੱਸ ਕੇ ਮੈਂ ਦੋਹਰ ਨਹੀਂ ਪਾਉਂਦਾ। ਇਹ ਇੰਨੀ ਵਾਜਬ ਹੜਤਾਲ ਆ। ਓ ਯਾਰੋ, ਸੌ ਸਾਲ ਵਿੱਚ, ਸੌ ਸਾਲ ਵਿੱਚ ਉੱਨੀ ਸੌ ਤੇਈ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ ਚੁਤਾਲੀ ਕਾਨੂੰਨ ਬਣਾਏ, ਤੋੜ ਦਿੱਤੇ, ਤੋੜ ਦਿੱਤੇ। ਸੋ ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਕਹੂੰਗਾ, ਫੇਰ ਕੱਲੇ ਕੱਲੇ ਮਾਰ ਨਾ ਖਾਓ, ਇਕੱਠੇ ਹੋ ਕੇ ਅੱਗੇ ਆਓ, ਫੇਰ ਉਹ ਹੀ ਨਾਰਾ ਲਾਓ, ਫਿਰਕੂ ਫਾਸ਼ੀਵਾਦ ਮੋਦੀ ਸਰਕਾਰ ਮੁਰਦਾਬਾਦ। ਜ਼ੋਰ ਨਾਲ ਲਾਓ, ਫਿਰਕੂ ਫਾਸ਼ੀਵਾਦ ਮੋਦੀ ਸਰਕਾਰ ਮੁਰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਧੰਨਵਾਦ ਜੀ।
ਸਤਿ ਸ੍ਰੀ ਅਕਾਲ।